ਚੌਵੀ ਤਰੀਕ ਸੀ ਤੇ ਦਿਨ ਵੀਰਵਾਰ ਦਿਨ ਹੈਗਾ ਸੀ, ਢਾਈ ਤਿੰਨ ਵਜੇ ਦਾ ਟਾਈਮ ਹੈਗਾ ਸੀ, ਉਦੋਂ ਦਾ ਗਿਆ ਹੈਗਾ ਆ ਤੇ ਸ਼ਾਮਾਂ ਸ਼ਾਮਾਂ ਪੈ ਗਈ, ਪਰ ਮੁੜ ਕੇ ਵਾਪਸ ਘਰੇ ਨਹੀਂ ਆਇਆ ਹੈਗਾ।
ਸਾਡੀ ਸਾਰੀ ਪੰਚਾਇਤ ਇਸ ਪਰਿਵਾਰ ਦੇ ਨਾਲ ਹਮਦਰਦੀ ਤੌਰ ਦੇ ਉੱਤੇ ਖੜ੍ਹੇ ਹਾਂ ਕਿ ਇਸ ਭੈਣ ਦਾ, ਇਸ ਮਾਂ ਦਾ ਜਿਹੜਾ ਬੱਚਾ ਵਾ ਵੀਹ ਕੁ ਸਾਲ ਦਾ, ਜਿਹਦਾ ਨਾਮ ਪ੍ਰਕਾਸ਼ ਸਿੰਘ ਆ, ਕਿਰਪਾ ਕਰਕੇ ਉਹਨੂੰ ਲੱਭਣ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ।
ਮੈਂ ਤਾਂ ਇਹੋ ਕਹੋ- ਕਹਿਣਾ ਚਾਹੂੰਗੀ ਕਿ ਜਿੰਨੇ ਵੀ ਵੇਖਿਆ ਹੈਗਾ ਨਾ, ਪਲੀਜ਼ ਮੇਰੀ ਇੱਕ ਭੈਣ ਨੂੰ ਉਹਦਾ ਭਰਾ ਮਿਲ ਜਾਊਗਾ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੋਊਗਾ।
ਬੱਚੇ ਦੀ ਥੋੜ੍ਹੀ ਜਿਹੀ ਦਿਮਾਗੀ ਹਾਲਤ ਪਰੇਸ਼ਾਨ ਸੀ, ਉਹਦੀ ਮੈਡੀਸਨ ਚੱਲਣ ਡਈ ਸੀ, ਜਿਸ ਵਜ੍ਹਾ ਕਰਕੇ ਲੱਗਦਾ ਵਾ ਕਿ ਘਰੋਂ ਚਲੇ ਗਿਆ ਵਾ। ਕਿਸੇ ਵੀ ਕਿਸਾਨ ਨੇ, ਕਿਸੇ ਵੀ ਦੁਕਾਨਦਾਰ ਨੇ ਜੇ ਉਹਨੂੰ ਵਧਵੀਂ ਮਜਬੂਰੀ ਕਰਵਾਉਣ ਵਾਸਤੇ ਰੱਖਿਆ ਵਾ, ਕਿਰਪਾ ਕਰਕੇ ਉਹਨੂੰ ਛੱਡ ਦਿੱਤਾ ਜਾਵੇ ਅਤੇ ਇਹਨਾਂ ਪਰਿਵਾਰ ਦੀ ਮਦਦ ਕੀਤਾ ਜਾਵੇ। ਜੇ ਪੰਚਾਇਤ ਨੂੰ ਕੱਲ੍ਹ ਨੂੰ ਪਤਾ ਲੱਗਦਾ ਵਾ ਸਾਨੂੰ ਅਸੀਂ ਆਪ ਲੱਭਿਆ ਜਾਂ ਉਸ ਆਪ ਛੁਡਾਇਆ, ਤਾਂ ਫਿਰ ਉਹਦਾ ਨੂੰ ਕਾਨੂੰਨੀ ਵਾ ਕਾਰਵਾਈ ਕੀਤੀ ਜਾਊਗੀ।
ਕਾਨੂੰਨੀ ਕਾਰਵਾਈ।
ਪੰਚਾਇਤ ਵੱਲੋਂ ਅਸੀਂ ਵੀਹ ਹਜ਼ਾਰ ਰੁਪਇਆ ਉਸ ਸ਼ਖਸ ਨੂੰ ਦੇਵਾਂਗੇ ਜੋ ਇਹਨਾਂ ਨੂੰ ਇਹਨਾਂ ਦੇ ਬੱਚੇ ਦੀ ਇਤਲਾਹ ਦੇਵੇਗਾ।
ਹਾਂਜੀ ਭਾਜੀ, ਅਹ ਕੀ ਨਾਮ ਤੁਹਾਡਾ ਤੇ ਕਿੱਥੋਂ, ਕੀ ਕੀ ਗੱਲਬਾਤ ਹੋਈ ਜਿਹੜੇ ਬ- ਪ੍ਰਕਾਸ਼ ਗੁੰਮ ਹੋਇਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ।
ਅਸੀਂ ਪਿੰਡ ਰਾਮਪੁਰ ਝੀਤੇ ਕਲਾਂ ਤੋਂ, ਮੈਂ ਸਰਪੰਚ ਗੁਰਪ੍ਰੀਤ ਸਿੰਘ ਗੋਰਾ, ਸਾਡੀ ਸਾਰੀ ਪੰਚਾਇਤ ਇਸ ਪਰਿਵਾਰ ਦੇ ਨਾਲ ਹਮਦਰਦੀ ਤੌਰ ਦੇ ਉੱਤੇ ਖੜ੍ਹੇ ਹਾਂ ਕਿ ਇਸ ਭੈਣ ਦਾ, ਇਸ ਮਾਂ ਦਾ ਜਿਹੜਾ ਬੱਚਾ ਵਾ ਵੀਹ ਕੁ ਸਾਲ ਦਾ, ਜਿਹਦਾ ਨਾਮ ਪ੍ਰਕਾਸ਼ ਸਿੰਘ ਆ, ਕਿਰਪਾ ਕਰਕੇ ਉਹਨੂੰ ਲੱਭਣ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ ਤਾਂ ਜੋ ਇਸ ਭੈਣ ਨੂੰ, ਇਸ ਮਾਂ ਨੂੰ, ਇਹਦਾ ਭੈਣ ਨੂੰ ਅਤੇ ਭਰਾ ਨੂੰ, ਮਤਲਬ ਕਿ ਇਹਦਾ ਭਰਾ ਨੂੰ ਮਿਲ ਸਕੇ।
ਕਿੰਨੇ ਸਾਲਾਂ ਤੋਂ ਜਿਹੜਾ ਪਿੰਡ ਦੇ ਵਿੱਚ ਰਹਿ ਰਹੇ ਸੀ ਤੇ ਕੀ ਨਾਮ ਮੁੰਡੇ ਦਾ ਤੇ ਇਹ ਜਿਹੜਾ
ਗਿਆ ਕਦੋਂ ਇਹ?
ਇਹ ਲਗਾ ਦਸ ਬਾਰਾਂ ਸਾਲ ਤੋਂ ਇੱਥੇ ਹੀ ਰਹਿ ਰਹੇ ਆ। ਬਹੁਤ ਹੀ ਵਧੀਆ ਪਰਿਵਾਰ ਆ, ਕਦੀ ਕਿਸੇ ਦੇ ਨਾਲ ਅਸੀਂ ਉੱਚਾ ਨੀਵਾਂ ਬੋਲਦਾ ਨਹੀਂ ਸੁਣਿਆ। ਅਤੇ ਬੱਚੇ ਦੀ ਥੋੜ੍ਹੀ ਜਿਹੀ ਦਿਮਾਗੀ ਹਾਲਤ ਪਰੇਸ਼ਾਨ ਸੀ, ਉਹਦੀ ਮੈਡੀਸਨ ਚੱਲਣ ਡਈ ਸੀ, ਜਿਸ ਵਜ੍ਹਾ ਕਰਕੇ ਲੱਗਦਾ ਵਾ ਕਿ ਘਰੋਂ ਚਲੇ ਗਿਆ ਵਾ। ਕਿਸੇ ਵੀ ਕਿਸਾਨ ਨੇ, ਕਿਸੇ ਵੀ ਦੁਕਾਨਦਾਰ ਨੇ ਜੇ ਉਹਨੂੰ ਵਧਵੀਂ ਮਜਬੂਰੀ ਕਰਵਾਉਣ ਵਾਸਤੇ ਰੱਖਿਆ ਵਾ, ਕਿਰਪਾ ਕਰਕੇ ਉਹਨੂੰ ਛੱਡ ਦਿੱਤਾ ਜਾਵੇ ਅਤੇ ਇਹਨਾਂ ਪਰਿਵਾਰ ਦੀ ਮਦਦ ਕੀਤਾ ਜਾਵੇ। ਜੇ ਪੰਚਾਇਤ ਨੂੰ ਕੱਲ੍ਹ ਨੂੰ ਪਤਾ ਲੱਗਦਾ ਵਾ ਸਾਨੂੰ ਅਸੀਂ ਆਪ ਲੱਭਿਆ ਜਾਂ ਉਸ ਆਪ ਛੁਡਾਇਆ, ਤਾਂ ਫਿਰ ਉਹਦਾ ਨੂੰ ਕਾਨੂੰਨੀ ਵਾ ਕਾਰਵਾਈ ਕੀਤੀ ਜਾਊਗੀ।
ਕਾਨੂੰਨੀ ਕਾਰਵਾਈ।
ਕਿਰਪਾ ਕਰਕੇ ਇਸ ਭੈਣ ਨੂੰ ਇਨਸਾਫ ਦਿਵਾਇਆ ਜਾਵੇ, ਇਸ ਮਾਂ ਨੂੰ ਇਨਸਾਫ ਦਿਵਾਇਆ ਤਾਂ ਜੋ ਇਹਦਾ
ਕੋਈ ਨਾ
ਪੰਚਾਇਤ ਵੱਲੋਂ ਕੀ ਸ- ਸਨਮਾਨ
ਬੱਚਾ ਮਿਲ ਸਕੇ।
ਕੋਈ ਨਾ
ਰੱਖਿਆ ਗਿਆ ਵਾ ਜੇ ਲੱਭਦਾ ਤੇ?
ਪੰਚਾਇਤ ਵੱਲੋਂ ਅਸੀਂ ਵੀਹ ਹਜ਼ਾਰ ਰੁਪਇਆ ਉਸ ਸ਼ਖਸ ਨੂੰ ਦੇਵਾਂਗੇ ਜੋ ਇਹਨਾਂ ਨੂੰ ਇਹਨਾਂ ਦੇ ਬੱਚੇ ਦੀ ਇਤਲਾਹ ਦੇਵੇਗਾ। ਸੋ ਸਾਰਿਆਂ ਅਗਾੜੀ ਬੇਨਤੀ ਆ ਕਿ ਆਪਾਂ ਪੰਜਾਬੀ ਹਾਂ, ਬੜਾ ਫਰਾਕ ਦਿਲ ਆ ਸਾਡਾ ਸਾਰਿਆਂ ਦਾ, ਸਾਨੂੰ ਅਸੀਂ ਹੋਰ ਵੀ ਲੋਕਾਂ ਦੀ ਮਦਦ ਕਰਦੇ ਹਾਂ, ਪਰ ਇੱਕ ਬੇਵੱਸ ਪਰਿਵਾਰ ਆ ਜਿਹਦੇ ਉੱਤੇ ਨਾ ਕੋਈ ਕਮਾਉਣ ਵਾਲਾ ਵਾ। ਇਹ ਵਿਚਾਰੀ ਦਾ ਘਰ ਵਾਲੇ ਦੀ ਵੀ ਡੈਥ ਹੋ ਗਈ ਆ, ਘਰ ਵਾਲਾ ਵੀ ਨਹੀਂ ਹੈਗਾ, ਬੱਚੀ ਦੇ ਬਹੁਤ ਹੀ ਮਤਲਬ ਕਿ ਛੋਟੀ ਆ ਜੇ। ਅਤੇ ਅਸੀਂ ਸਾਰੇ ਨਗਰ ਨਿਵਾਸੀਆਂ ਅੱਗੇ, ਸਾਰੇ ਦੇਸ਼ ਵਾਸੀਆਂ ਅੱਗੇ ਇਹੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਡੀ ਉਹਨਾਂ ਅੱਗੇ ਅਗਾੜੀ ਅਪੀਲ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਅਤੇ
ਆਪਣਾ ਮੋਬਾਈਲ ਨੰਬਰ।
ਦੱਸ ਦਿਓ ਸਰਪੰਚ ਸਾਹਿਬ ਕਿੱਥੇ ਰਾਬਤਾ ਕਰਨਾ, ਐਡਰੈਸ ਪਿੰਡ ਦਾ।
ਮੈਂ ਮੇਰਾ ਪਿੰਡ ਰਾਮਪੁਰ ਚੀਤੇ ਕਲਾਂ, ਮੋਬਾਈਲ ਨੰਬਰ ਮੇਰਾ ਹੈਗਾ ਪਚਾਨਵੇਂ ਬਾਨਵੇਂ ਤਰਿਆਨਵੇਂ ਤਿੰਨ ਜ਼ੀਰੋ ਚਾਰ। ਫਿਰ ਦੁਬਾਰਾ ਬੋਲ ਰਿਹਾ ਨਾ, ਮੋਬਾਈਲ ਨੰਬਰ ਪਚਾਨਵੇਂ ਬਾਨਵੇਂ ਤਰਿਆਨਵੇਂ ਤਿੰਨ ਜ਼ੀਰੋ ਚਾਰ। ਕਿਰਪਾ ਕਰਕੇ ਇਸ ਨੰਬਰ 'ਤੇ ਸੰਪਰਕ ਕੀਤਾ ਜਾਵੇ ਤਾਂ ਜੋ ਇਸ ਭੈਣ ਭਰਾ ਦੀ ਮਦਦ ਹੋ ਸਕੇ। ਸੋ ਵਾਹਿਗੁਰੂ।
ਜੀ ਅਹ ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਊਸ਼ਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਰਾਮਪੁਰਾ ਪਿੰਡ ਹੈਗਾ।
ਕੀਤਾ।
ਹਾਂਜੀ, ਰਾਮਪੁਰਾ ਪਿੰਡ ਚੀਤਾ ਕਲਾਂ।
ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ?
ਅਸੀਂ ਕਾਫੀ ਟਾਈਮ ਤੋਂ ਇੱਥੇ ਰਹਿੰਦੇ ਪਏ ਹੈਗੇ ਆ।
ਤੇ ਪ੍ਰਕਾਸ਼ ਕਦੋਂ ਦਾ ਘਰੋਂ ਗਿਆ ਵਾ, ਕੀ ਦੱਸ ਕੇ ਘਰੋਂ ਗਿਆ ਸੀ?
ਕੀ ਗੱਲ ਹੋਈ ਜਿਹੜਾ ਕੀ ਲੱਗਦਾ ਤੁਹਾਡਾ?
Because ਚੌਵੀ ਤਰੀਕ ਦਾ ਘਰੇ ਘਰੋਂ ਗਿਆ ਹੈਗਾ ਵਾ। ਚੌਵੀ ਤਰੀਕ ਸੀ ਅਤੇ ਦਿਨ ਵੀਰਵਾਰ ਦਿਨ ਹੈਗਾ ਸੀ। ਢਾਈ ਤਿੰਨ ਵਜੇ ਦਾ ਟਾਈਮ ਹੈਗਾ ਸੀ, ਉਦੋਂ ਦਾ ਗਿਆ ਹੈਗਾ ਆ ਅਤੇ ਸ਼ਾਮਾਂ ਸ਼ਾਮਾਂ ਪੈ ਗਈ ਪਰ ਮੁੜ ਕੇ ਵਾਪਸ ਘਰ ਨਹੀਂ ਆਇਆ ਹੈਗਾ।
ਕਿੱਥੇ ਕਿੱਥੇ ਭਾਲ ਕੀਤੀ ਸੀ ਬੱਚੇ ਦੀ ਆਪਣੀ?
ਅਸੀਂ ਸਾਰੇ ਥਾਂ ਵੇਖ ਲਿਆ ਹੈਗਾ ਪਰ ਕਿਤੇ ਵੀ ਕੁਛ ਪਤਾ ਨਹੀਂ ਲੱਗਣ ਦਿਆ ਹੈਗਾ ਆ।
ਕੀ ਲੱਗਦਾ ਕਿ ਪ੍ਰਕਾਸ਼ ਤੁਹਾਡਾ?
ਮੇਰਾ ਬ੍ਰਦਰ ਆ।
ਕਿੰਨੀ ਉਮਰ ਹੈ ਜੀ?
Twenty year.
ਘਰ 'ਚ ਕਿੰਨੇ ਜੀ ਤੁਸੀਂ?
ਤਿੰਨ ਹੀ ਜੀ ਹੈਗੇ, ਪ੍ਰਕਾਸ਼, ਮੈਂ, ਮੇਰੀ ਮੰਮਾ ਬਸ।
ਘਰ 'ਚ ਕਮਾਉਣ ਵਾਲਾ ਕੌਣ ਹੈਗਾ?
ਮੰਮਾ ਹੈਗੇ ਆ।
ਕੋਈ ਨੀ ਕਮਾਉਣ ਵਾਲਾ, ਮੈਂ ਜਾਂਦੀ ਸੀ ਕੰਮ ਤੇ।
ਕਮਾਉਣ ਵਾਲਾ ਬਸ ਮੰਮਾ ਹੀ ਹੈਗੇ ਆ, ਹੋਰ ਸਾਡਾ ਕੋਈ ਨਹੀਂ ਹੈਗਾ ਆ।
ਆਪਾਂ ਜਿਹੜੀ ਪੰਚਾਇਤ ਦੇ ਸਰਪੰਚ ਸਾਹਿਬ ਉਹਨਾਂ ਕਿਸ ਤਰ੍ਹਾਂ ਤੁਹਾਡਾ ਜਿਹੜਾ ਸਹਿਯੋਗ ਦਿੱਤਾ ਵਾ?
ਹਾਂਜੀ, ਉਹਨਾਂ ਨੇ ਵੀ ਬਹੁਤ ਵਧੀਆ ਸਾਥ ਦਿੱਤਾ ਹੈਗਾ ਵਾ।
ਸਾਰੇ ਸਾਥ ਦਿੰਦੇ।
ਸਾਰੇ ਥਾਂ 'ਤੇ ਉਹਨਾਂ ਨੇ ਪੋਸਟਰ ਲਾਏ ਹੈਗੇ ਆ।
ਮੋਢੇ ਹੱਥ ਥੱਲੇ ਕਰੋ। ਹੂੰ
ਉਹਨਾਂ ਨੇ ਬਹੁਤ ਸਾਥ ਦਿੱਤਾ ਹੈਗਾ ਆ।
ਹੂੰ ਹੁਣ ਕੀ ਮੰਗ ਕਰਦੇ ਜੇ?
ਅਸੀਂ ਤਾਂ ਇਹੋ ਮੰਗ ਕਰਾਂਗੇ ਮੇਰਾ ਭਰਾ ਮੈਨੂੰ ਵਾਪਸ ਮਿਲ ਜਾਵੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋ, ਕਿੱਥੇ ਦੇਖਦਾ ਤੁਹਾਡਾ ਭਰਾ ਜਾਂ ਪ੍ਰਕਾਸ਼ ਦੇਖਦਾ, ਕੀ ਮਦਦ?
ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੋ ਕਹਿਣਾ ਚਾਹੂੰਗੀ ਕਿ ਜਿੰਨੇ ਵੀ ਵੇਖਿਆ ਹੈਗਾ ਨਾ, ਪਲੀਜ਼ ਮੇਰੀ ਇੱਕ ਭੈਣ ਨੂੰ ਉਹਦਾ ਭਰਾ ਮਿਲ ਜਾਊਗਾ ਤਾਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੋਊਗਾ।
ਕਿੱਥੇ ਕਿੱਥੇ ਭਾਲ ਕੀਤੀ ਤੁਸੀਂ ਜਾਂ ਪੋਸਟਰ ਕਿੱਥੇ ਕਿੱਥੇ ਲਗਾਏ ਤੱਕ?
ਅਸੀਂ ਸਾਰੇ ਥਾਂ 'ਤੇ ਪੋਸਟਰ ਲਗਾਏ ਹੈਗੇ ਆ ਪਰ ਕਿਤੇ ਵੀ ਪਤਾ ਨਹੀਂ ਲੱਗਣ ਦਿਆ ਜੀ।
ਪਹਿਲੇ ਵੀ ਕਦੇ ਘਰੋਂ ਗਿਆ ਸੀ ਜਾਂ ਅੱਜ ਫਸਟ ਟਾਈਮ ਹੀ?
ਨਹੀਂ, ਪਹਿਲੇ ਨਹੀਂ ਕਦੀ ਗਿਆ ਹੈਗਾ ਉਹ।
ਪਹਿਲੇ ਨਹੀਂ ਗਿਆ, ਪਹਿਲੀ ਵਾਰ ਗਿਆ ਹੈਗਾ।
ਕੀ ਅਪੀਲ ਕਰਨਾ ਚਾਹੋਗੇ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ?
ਕਿੱਥੇ ਮਿਲਦਾ?
ਮੈਂ ਤਾਂ ਇਹੋ ਕਹਿਣਾ ਚਾਹੂੰਗੀ ਜੀ ਜਿੱਥੇ ਵੀ ਮਿਲਦਾ ਹੈਗਾ ਵਾ, ਪਲੀਜ਼ ਉਹਨੂੰ ਘਰ ਲਿਆਇਆ ਜਾਵੇ।
ਠੀਕ।